ਦੋ ਬਿੱਲੀਆਂ ਤੇ ਇੱਕ ਬਾਂਦਰ। ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਭਜਨੋ ਤੇ ਭੋਲੀ ਨਾਮ ਦੀਆਂ ਦੋ ਬਿੱਲੀਆਂ ਰਹਿੰਦੀਆਂ ਸਨ। ਭਜਨੋ ਬਿੱਲੀ ਜ਼ਿਆਦਾ ਖਾਂਦੀ ਸੀ ਤੇ ਭੋਲੀ ਬਿੱਲੀ ਜ਼ਿਆਦਾ ਚਲਾਕ ਸੀ। ਇੱਕ ਦਿਨ ਉਹ ਦੋਵੇਂ ਜੰਗਲ ਵਿੱਚੋਂ ਲੰਘ ਰਹੀਆਂ ਸਨ ਤਾਂ ਦਰੱਖਤ ਦੇ ਹੇਠਾਂ ਉਹਨਾਂ ਨੂੰ ਇੱਕ ਰੋਟੀ ਦਿਖੀ। ਉਹ ਭੱਜ ਕੇ ਉਸ ਕੋਲ ਗਈਆਂ। "ਮੈਂ ਇਸ ਨੂੰ ਪਹਿਲਾਂ ਦੇਖਿਆ ਸੀ, ਇਹ ਮੇਰੀ ਹੈ।" ਭਜਨੋ ਬਿੱਲੀ ਨੇ ਉੱਚੀ ਆਵਾਜ਼ ਵਿੱਚ ਕਿਹਾ। "ਨਹੀਂ, ਮੈਂ ਇਸ ਨੂੰ ਪਹਿਲਾਂ ਛੂਹਿਆ ਸੀ, ਇਸ ਲਈ ਇਹ ਮੇਰੀ ਹੋਈ।" ਭੋਲੀ ਬਿੱਲੀ ਨੇ ਅੱਗੋਂ ਕਿਹਾ। ਦੋਵੇਂ ਆਪਸ ਵਿੱਚ ਲੜਨ ਲੱਗ ਪਈਆਂ। ਖਿੱਚੋ-ਤਾਣ ਵਿੱਚ ਰੋਟੀ ਦਾ ਟੁਕੜਾ ਇੱਕਦਮ ਵਿੱਚੋਂ ਟੁੱਟ ਗਿਆ। ਪਰ ਉਹ ਅਜੇ ਵੀ ਝਗੜਾ ਕਰ ਰਹੀਆਂ ਸਨ ਕਿ ਕਿਸ ਦਾ ਟੁਕੜਾ ਵੱਡਾ ਹੈ। ਲੜਾਈ ਦੀ ਆਵਾਜ਼ ਸੁਣ ਕੇ ਮੱਘਰ ਨਾਮ ਦਾ ਇੱਕ ਬਾਂਦਰ ਉੱਥੇ ਆ ਗਿਆ। ਮੱਘਰ ਕਾਫ਼ੀ ਚਲਾਕ ਤੇ ਲਾਲਚੀ ਸੀ। ਮੱਘਰ ਬਾਂਦਰ ਨੇ ਕਿਹਾ, "ਮੇਰੀਓ ਪਿਆਰਿਓ ਭੈਣੋ, ਲੜੋ ਨਾ। ਮੈਂ ਤੁਹਾਡਾ ਫੈਸਲਾ ਕਰਾਂਗਾ। ਮੈਂ ਇਸ ਜੰਗਲ ਦਾ ਸਭ ਤੋਂ ਇਮਾਨਦਾਰ ਜੱਜ ਹਾਂ। ਮੈਂ ਇਸ ਰੋਟੀ ਦੇ ਟੁਕੜੇ ਨੂੰ ਬਿਲਕੁਲ ਬਰਾਬਰ ਵੰਡ ਦਿਆਂਗਾ।" ਭੋਲੀ ਤੇ ਭਜਨੋ ਦੋਵੇਂ ਬਿੱਲੀਆਂ ਨੂੰ ਮੱਘਰ ਦੀ ਗੱਲ 'ਤੇ ਯਕੀਨ ਹੋ ਗਿਆ। ਮੱਘਰ ਬਾਂਦਰ ਨੇ ਰੋਟੀ ਦੇ ਦੋ ਟੁਕੜੇ ਫੜੇ। ਉਸ ਨੇ ਇੱਕ ਟੁਕੜਾ ਚੁੱਕਿਆ ਅਤੇ ਬਹਾਨਾ ਮਾਰਿਆ, "ਹੂੰ, ਇਹ ਟੁਕੜਾ ਥੋੜ੍ਹਾ ਵੱਡਾ ਲੱਗਦਾ ਹੈ।" ਇਹ ਕਹਿ ਕੇ ਉਸ ਨੇ ਉਸ ਟੁਕੜੇ ਵਿੱਚੋਂ ਇੱਕ ਵੱਡੀ ਬੁਰਕੀ ਖਾ ਲਈ।
ਹੁਣ ਦੂਜਾ ਟੁਕੜਾ ਵੱਡਾ ਹੋ ਗਿਆ। ਮੱਘਰ ਬਾਂਦਰ ਨੇ ਫਿਰ ਕਿਹਾ, "ਓਹ, ਹੁਣ ਇਹ ਵੱਡਾ ਹੋ ਗਿਆ।" ਉਸ ਨੇ ਇਸ ਟੁਕੜੇ ਵਿੱਚੋਂ ਵੀ ਇੱਕ ਵੱਡਾ ਹਿੱਸਾ ਖਾ ਲਿਆ। ਭਜਨੋ ਤੇ ਭੋਲੀ ਹੈਰਾਨ ਹੋ ਕੇ ਦੇਖਦੀਆਂ ਰਹੀਆਂ। ਬਾਂਦਰ ਇਸੇ ਤਰ੍ਹਾਂ ਵਾਰੀ-ਵਾਰੀ ਹਰ ਟੁਕੜੇ ਵਿੱਚੋਂ ਬਰਾਬਰ ਕਰਨ ਦੇ ਨਾਂ ਤੇ ਖਾਂਦਾ ਰਿਹਾ। ਥੋੜ੍ਹੇ ਹੀ ਸਮੇਂ ਵਿੱਚ ਮੱਘਰ ਬਾਂਦਰ ਨੇ ਸਾਰੀ ਰੋਟੀ ਖਾ ਲਈ। ਅੰਤ ਵਿੱਚ ਰੋਟੀ ਦਾ ਸਿਰਫ਼ ਇੱਕ ਛੋਟਾ ਜਿਹਾ ਟੁਕੜਾ ਹੀ ਬਚਿਆ। ਬਾਂਦਰ ਨੇ ਹੱਥ ਝਾੜਦੇ ਹੋਏ ਕਿਹਾ, "ਬਿੱਲੀਓ, ਇਹ ਬਚਿਆ ਹੋਇਆ ਛੋਟਾ ਜਿਹਾ ਹਿੱਸਾ ਤੁਹਾਡੀ ਲੜਾਈ ਦੀ ਫੀਸ ਹੈ। ਤੁਹਾਡਾ ਫੈਸਲਾ ਹੋ ਗਿਆ।" ਭਜਨੋ ਤੇ ਭੋਲੀ ਦੋਵੇਂ ਬਿੱਲੀਆਂ ਨਿਰਾਸ਼ ਹੋ ਗਈਆਂ। ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਦੀ ਲੜਾਈ ਦਾ ਫਾਇਦਾ ਕਿਸੇ ਹੋਰ ਨੇ ਲੈ ਲਿਆ। ਭਜਨੋ ਨੇ ਭੋਲੀ ਨੂੰ ਕਿਹਾ, "ਜੇ ਅਸੀਂ ਨਾ ਲੜਦੇ ਤਾਂ ਅੱਧਾ-ਅੱਧਾ ਤਾਂ ਖਾ ਲੈਂਦੀਆਂ।" ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਲੜਾਈ ਜਾਂ ਝਗੜੇ ਵਿੱਚ ਦੂਜੇ ਹੀ ਫਾਇਦਾ ਚੁੱਕਦੇ ਹਨ। ਇਸ ਲਈ ਸਾਨੂੰ ਹਮੇਸ਼ਾ ਆਪਸੀ ਸਮਝਦਾਰੀ ਨਾਲ ਕੰਮ ਕਰਨਾ ਚਾਹੀਦਾ ਹੈ। ਅੱਠ ਸਾਲ ਦੇ ਰੋਹਿਤ, ਦਸ ਸਾਲ ਦੀ ਗੁਰਲੀਨ ਕੌਰ, ਪੰਜ ਸਾਲ ਦੇ ਗੁਰਫਤਿਹ ਸਿੰਘ, ਸੱਤ ਸਾਲ ਦੇ ਸਾਹਿਲਦੀਪ ਸਿੰਘ, ਪੰਜ ਸਾਲ ਦੇ ਤੇਜਸ ਸਿੰਘ, ਸਾਢੇ ਚਾਰ ਸਾਲ ਦੇ ਅਨਹਦ ਸਿੰਘ ਮੁਲਤਾਨੀ, ਦੋ ਸਾਲ ਦੇ ਊਧਮ ਸਿੰਘ ਮੁਲਤਾਨੀ, ਅਨਮੋਲਦੀਪ ਸਿੰਘ, ਪੰਜ ਸਾਲ ਦੇ ਤੇਗਵੀਰ ਸਿੰਘ, ਸੱਤ ਸਾਲ ਦੇ ਰੋਹਿਤ, ਦਸ ਸਾਲ ਦੇ ਜਸ਼ਨਜੋਤ।
ਛੇ ਸਾਲ ਦੇ ਤਾਜਵੀਰ, ਅੱਠ ਸਾਲ ਦੇ ਹੈਵਨਪ੍ਰੀਤ ਸਿੰਘ, ਸੱਤ ਸਾਲ ਦੇ ਜਸਕਰਨਪ੍ਰੀਤ, ਪੰਜ ਸਾਲ ਦੇ ਬਖਸ਼ੀਸ਼ ਸਿੰਘ, ਤਿੰਨ ਸਾਲ ਦੀ ਤੇਗਸੀਰ ਕੌਰ ਭੁੱਲਰ, ਬਰਮੀਤ ਕੌਰ, ਨੌ ਸਾਲ ਦੇ ਰਣਜੋਧ ਸਿੰਘ ਫਤਿਹਗੜ੍ਹ ਸਾਹਿਬ, ਪਰਮਵੀਰ ਸਿੰਘ, ਦਸ ਸਾਲ ਦੀ ਅਨੁਰੀਤ ਕੌਰ ਭੰਗੂ, ਅੱਠ ਸਾਲ ਦੇ ਹਰਜਾਪ ਸਿੰਘ, ਬਾਰਾਂ ਸਾਲ ਦੀ ਰਾਜਕੁਮਾਰੀ, ਤਿੰਨ ਸਾਲ ਦੇ ਅਰਮਾਨ ਸਿੰਘ ਔਲਖ, ਦੋ ਸਾਲ ਦੇ ਗੁਰਜਾਪ ਸਿੰਘ ਗਿੱਲ, ਛੇ ਸਾਲ ਦੀ ਅਮਾਨਤ ਕੌਰ ਔਲਖ, ਚਾਰ ਸਾਲ ਦੇ ਵਿਕਰਮ ਸਿੰਘ ਗਿੱਲ ਨੂੰ ਸਾਡੀਆਂ ਪੰਜਾਬੀ ਕਹਾਣੀਆਂ ਪਿਆਰ ਨਾਲ ਦੇਖਣ ਲਈ ਦਿਲੋਂ ਧੰਨਵਾਦ। ਤੁਹਾਡੇ ਕਮੈਂਟ ਪੜ੍ਹ ਕੇ ਸਾਨੂੰ ਹੋਰ ਵੀ ਕਹਾਣੀਆਂ ਬਣਾਉਣ ਦੇ ਲਈ ਹੱਲਾਸ਼ੇਰੀ ਮਿਲਦੀ ਹੈ। ਅਗਰ ਤੁਸੀਂ ਕੋਈ ਵੀ ਆਪਣੇ ਮਨਪਸੰਦ ਦੀ ਕਹਾਣੀ ਵੇਖਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਹਰ ਹਫ਼ਤੇ ਨਵੀਆਂ ਕਹਾਣੀਆਂ ਨੂੰ ਵੇਖਣ ਦੇ ਲਈ ਤੁਸੀਂ ਸਾਡਾ YouTube channel like, share ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜਿਉਂਦੇ ਵਸਦੇ ਰਹੋ। ਜ਼ਿੰਦਗੀ ਜਿੰਦਾਬਾਦ।